ਤੋਂ ਨਿਕਲੇ ਆ ਉੱਥੋਂ, ਬਸ ਇੱਥੇ ਮਾਲ ਰੋਡ ਤੇ ਪਹੁੰਚੇ ਆ ਤੇ ਗੱਡੀ ਨੂੰ ਅੱਗ ਜੀ ਲੱਗ ਗਈ ਆ ਤੇ ਗੱਡੀ ਇੱਕਦਮ ਬੰਦ ਜੀ ਹੋਣ ਲੱਗ ਗਈ ਤੇ ਮੈਨੂੰ ਨਾਲ ਭਾਈ ਕਹਿੰਦੇ ਕਿ ਭਾਈ ਗੱਡੀ 'ਚ ਉੱਤਰ ਕੇ ਭੱਜੋ, ਅੱਗ ਲੱਗ ਗਈ ਜੇ। ਉੱਤਰ ਕੇ ਵੇਖਿਆ ਤੇ ਮਿੰਟ ਕੁ ਪਹਿਲਾਂ ਹੀ ਗੱਡੀ ਸਾਰਿਆਂ ਨੇ ਅੱਗ ਫੜ ਲਈ ਆ ਤੇ ਗੱਡੀ ਦਾ ਕੁਛ ਨਹੀਂ ਜੇ ਬਚਿਆ, ਤੁਸੀਂ ਆਪ ਦੇਖ ਲਓ।
ਕਿੰਨੇ ਜਾਣੇ ਸੀ ਗੱਡੀ ਦੇ ਵਿੱਚ?
ਅਸੀਂ ਬਟਾਲਾ ਰੋਡ ਚੱਲੇ ਸੀ ਭਾਈ, ਕਿਤੇ ਦੂਰ ਵੀ ਨਹੀਂ ਚੱਲੇ ਸੀ ਇੱਥੋਂ, ਬਸ ਤਿੰਨ ਜਣੇ ਸੀਗੇ।
ਸ਼ਿਮਲਾ ਮਾਰਕੀਟ ਤੋਂ ਸਮਾਨ
ਮੈਂ ਸੀਗਾ, ਮੇਰੇ ਫਾਦਰ ਸਾਹਿਬ ਨੇ, ਮੰਮੀ ਸੀਗੇ ਮੇਰੇ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਜੀ ਬਟਾਲਾ ਰੋਡ ਭਾਜੀ, ਵਿਜੇ ਨਗਰ।
ਬਟਾਲਾ ਰੋਡ ਤੇ। ਪਤਾ ਲੱਗਾ ਕਿਵੇਂ ਲੱਗੀ ਗੱਡੀ ਨੂੰ ਅੱਗ?
ਭਾਜੀ ਕੁਛ ਨਹੀਂ ਪਤਾ ਲੱਗਾ, ਗੱਡੀ ਸਹੀ ਸੀਗੀ ਬਿਲਕੁਲ। ਹੁਣੇ ਅਸੀਂ ਬਸ ਮਾਰਕੀਟ 'ਚ ਗਏ ਆ, ਮਾਰਕੀਟ 'ਚੋਂ ਨਿਕਲੇ, ਗੱਡੀ ਤਿੰਨ ਕਿਲੋਮੀਟਰ ਵੀ ਨਹੀਂ ਤੁਰੀ ਹੋਣੀ ਤੇ ਅੱਗ ਅੱਗ ਲੱਗ ਗਈ ਗੱਡੀ।
ਕਿਹੜੀ ਗੱਡੀ ਸੀ ਤੁਹਾਡੀ?
ਹਿਊਂਡਈ ਦੀ ਲਾਈਟ ਆਈ ਟਵੰਟੀ ਸੀਗੀ ਭਾਜੀ।
ਕਦੋਂ ਅਹ, ਕਦੋਂ ਲਿੱਤੀ ਸੀਗੀ ਕੋਈ ਬ- ਲੱਗ?
ਇਹ ਭਾਜੀ ਅਸੀਂ ਦੋ ਹਜ਼ਾਰ ਸੋਲਾਂ ਮਾਡਲ ਆਏ।
ਠੀਕ ਹੈ, ਤੇ ਚਲਦੀ ਚਲਦੀ ਨੂੰ ਲੱਗੀ ਸੀਗੀ ਅੱਗ?
ਹਾਂਜੀ ਹਾਂਜੀ, ਚੱਲਦੀ ਗੱਡੀ ਨੂੰ ਸਰ।
ਫਾਇਰ ਬ੍ਰਿਗੇਡ ਆ ਗਈ ਟਾਈਮ ਸਿਰ?
ਫਾਇਰ ਬ੍ਰਿਗੇਡ ਭਾਈ ਬਹੁਤ ਲੇਟ ਪਹੁੰਚੀ ਹੈ। ਮੈਂ ਫੋਨ ਕੀਤਾ, ਫੋਨ ਲੱਗੇ ਨਹੀਂ ਪਹਿਲੇ ਤਿੰਨ ਵਾਰੀ, ਫਿਰ ਉਸ ਤੋਂ ਬਾਅਦ ਫੋਨ ਕਰਦਾ ਰਿਹਾ, ਫਿਰ ਕਹਿੰਦੇ ਆਉਂਦੇ ਆ ਤੁਹਾਡੇ ਕੋਲ, ਤੇ ਗੱਡੀ ਜਦੋਂ ਪੂਰੀ ਖਤਮ ਹੋ ਗਈ ਹੁਣ ਪਹੁੰਚੀ ਜੇ ਗੱਡੀ।
ਹਾਂ, ਕੀ ਡਿਮਾਂਡ ਕੀ ਕਰਦੇ ਹੋ?
ਭਾਈ ਗੱਡੀ ਇਹੀ ਆ ਕਿ ਫਾਇਰ ਬ੍ਰਿਗੇਡ ਨੂੰ ਟਾਈਮ ਤੇ।
ਲੱਗਦਾ ਕਿ ਕੰਪਨੀ ਦੀ ਗਲਤੀ ਲੱਗਦੀ ਕਿਸੇ ਜਗ੍ਹਾ ਤੇ?
ਹਾਂਜੀ ਸਰ, ਕੰਪਨੀ ਦੀ ਗਲਤੀ ਆ, ਕੋਈ ਨਾ ਕੋਈ ਫੋਲਟ ਰਹਿ ਗਿਆ, ਕਿਉਂਕਿ ਇਹਦਾ ਮੈਂ ਕਲੇਮ ਕਰਾਇਆ ਸੀਗਾ ਹਲੇ, ਤੇ ਉਸ ਤੋਂ ਬਾਅਦ ਕੀ ਹੁੰਦੇ ਗੱਡੀ 'ਚ ਕੰਮ ਹੋਇਆ ਵਾ, ਕਿਉਂਕਿ ਇਹਦਾ ਐਕਸੀਡੈਂਟ ਹੋਇਆ ਸੀਗਾ, ਤੇ ਉਸ ਤੋਂ ਬਾਅਦ ਹੀ ਹਲੇ ਦੋ ਦਿਨ ਹੋਏ ਮੈਨੂੰ ਗੱਡੀ ਮਿਲੀ ਨੂੰ ਤੇ ਇਹਨੂੰ ਅੱਗ ਲੱਗ ਗਈ ਜੇ।
ਹਾਂ ਹਾਂ, ਸਾਰੇ ਜੀ ਠੀਕ ਨੇ?
ਹਾਂਜੀ ਹਾਂਜੀ ਜੀ, ਸਾਰੇ ਠੀਕ ਨੇ, ਟਾਈਮ ਸਿਰ ਅਸੀਂ ਨਿਕਲ ਆਏ ਸੀਗੇ ਗੱਡੀ 'ਚੋਂ।
ਠੀਕ ਹੈ, ਕਰੀਏ।
ਹੈਲੋ ਭਾਜੀ,
ਇੱਕ ਮਿੰਟ, ਮੈਂ- ਮੈਂ- ਮੇਰੇ ਵੱਲ ਵੇਖੋ ਤੁਸੀਂ, ਮੈਂ ਤੁਹਾਨੂੰ ਪੁੱਛਦਾ।
ਲੈਟ ਉੱਧਰ ਕਰਨਾ ਯਾਰ, ਤਾਂ ਕਰੀ ਲੋਗੋ, ਤਾਂ ਕਰ ਕਰ।
ਅ, ਭਾਜੀ ਨਾਮ ਕੀ ਤੁਹਾਡਾ ਜੀ?
ਦਲਜਿੰਦਰ ਸਿੰਘ ਜੀ।
ਅ, ਭਾਜੀ ਕਿੱਥੇ ਅੱਗ ਲੱਗੀ ਆ ਔਰ ਕਿਹਨੂੰ ਅ,
ਇਹ ਮਾਨ ਰੋਡ ਤੇ ਆਪਣੇ ਅੱਗ ਲੱਗੀ ਕਾਰ ਨੂੰ, ਆਪਾਂ ਨੂੰ ਇਨਫੋਰਮੇਸ਼ਨ ਲੱਗੀ ਆਪਣੀ ਭੰਡਾਰੀ ਪੁਲ ਤੇ ਵੀਆਈਪੀ ਰਾਹੁਲ ਗਾਂਧੀ ਸਾਹਿਬ ਦੇ ਆਉਣ ਕਰਕੇ ਉੱਥੇ ਗੱਡੀ ਖੜੀ।
ਹੂੰ
ਆਪਾਂ ਕ- ਭੀੜ ਜ਼ਿਆਦਾ ਕਰਕੇ ਜਿੰਨੀ ਛੇਤੀ ਹੋ ਗਈ ਉਨੀ ਛੇਤੀ ਆਪਾਂ ਪਹੁੰਚੇ ਆ ਤੇ ਆਪਾਂ ਆ ਕੇ ਅੱਗ ਤੇ ਉਸ ਵੇਲੇ ਕੰਟਰੋਲ ਪਾ ਚੁੱਕੇ ਆ।
ਹੂੰ ਗੱ- ਗੱਡੀ ਪੂਰੀ ਤਰ੍ਹਾਂ ਨਾਲ ਡੈਫ ਖਤਮ ਹੋ ਚੁੱਕੀ ਆ ਜੀ?
ਹਾਂਜੀ, ਗੱਡੀ ਪੂਰੇ ਤਰ੍ਹਾਂ ਆ ਤੁਹਾਡੇ ਸਾਹਮਣੇ ਆ ਜੋ ਕੁਝ ਹੈਗਾ ਤੇ ਤੁਸੀਂ ਦੇਖ ਸਕਦੇ ਜੇ।
ਹਾਂ, ਕਿੰਨੇ ਜੀ- ਕਿੰਨੇ ਜੀ ਸੀਗੇ ਇਹਦੇ ਵਿੱਚ?
ਇਹ ਜੇ ਸਾਡੇ ਆਉਣ ਤੋਂ ਪਹਿਲਾਂ ਜੇ ਕਨਫਰਮ ਕਰਦੇ ਹੀ ਆ ਕੇ ਆਪਣਾ ਵਾਟਰ ਟੈਂਕਰ ਦਾ ਪਾਣੀ ਚਲਾ ਕੇ ਤੇ ਅੱਗ ਨੂੰ ਬੁਝਾਉਣਾ ਸ਼ੁਰੂ ਕਰਤਾ।
ਤੇ ਤੁਸੀਂ ਤੇ ਐਤਕੀ ਫਿਰ ਵੇਖਿਆ ਕਿ ਇਹ ਜੇ ਝੱਗ ਜੀ ਪਾ ਕੇ ਜਿਹੜੀ ਇਹ ਅੱਗ ਤੇ ਬਹੁਤ ਜਲਦੀ ਕਾਬੂ ਪਾਇਆ ਗਿਆ, ਕਿੰਨਾ ਕੁ ਕਾਰਗਰ ਸਾਬਤ ਹੋ ਰਿਹਾ ਇਹਨਾਂ ਜਿੱਦਾਂ ਅੱਗ ਬੁਝਾ ਰਹੇ ਤੁਸੀਂ ਹੁਣ?
ਇਹ ਫੋਮ ਅੰਬਾ ਭਾਈ ਅੱਗ ਜ਼ਿਆਦਾ ਹੋਣ ਕਰਕੇ ਜਦੋਂ ਜ਼ਿਆਦਾ ਹੁੰਦੀ ਉਸ ਕਰਕੇ ਆਪਾਂ ਫੋਮ ਦਾ ਯੂਜ਼ ਕਰਦੇ ਹਾਂ ਤੇ ਜਿਹੜੇ ਹਿਸਾਬ ਦਾ ਕੈਮੀਕਲ ਉਸ ਹਿਸਾਬ ਨਾਲ ਆਪਾਂ ਉਹਦੀ ਫੋਮ ਦੀ ਕੈਨੀ ਤੇ ਫੋਮ ਦੇ ਨਾਲ ਹੀ ਅੱਗ ਤੇ ਕੰਟਰੋਲ ਪਾ ਜਾਂਦਾ।
ਹੂੰ ਕਿੰਨੀਆਂ ਗੱਡੀਆਂ ਲੱਗੀਆਂ ਨੇ?
ਇਹ ਇੱਕੋ ਹੀ ਫਾਇਰ ਟੈਂਡਰ ਆਪਣਾ ਆ ਤੇ ਉਹਦੇ ਨਾਲ ਹੀ ਕੰਟਰੋਲ ਪਾ ਲਿਆ।
ਠੀਕ ਹੈ।